ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਗੱਦੀ ਵਾਸਤੇ ਆਪਣੇ ਪਿੱਛੋਂ ਗੁਰੂ ਬਣਨ ਲਈ ਨਿਕਟਵਰਤੀ ਸਿੱਖਾਂ ਔਰ ਦੋਹਾਂ ਸਾਹਿਬਜ਼ਾਦਿਆਂ ਦਾ ਇਮਤਿਹਾਨ ਲੈਣਾ ਸ਼ੁਰੂ ਕੀਤਾ। ਗੁਰੂ ਜੀ ਦੇ ਇਮਤਿਹਾਨ ਦੇ ਪਰਚੇ ਬਹੁਤ ਕਠਿਨ ਸਨ। ਗਿਆਨ, ਸਿਦਕ, ਸੇਵਾ ਤੇ ਸਿਮਰਨ ਦੇ ਚਾਰ ਪਰਚੇ ਸਨ। ਇਹਨਾਂ ਸਾਰਿਆਂ ਪਰਚਿਆਂ ਵਿੱਚੋਂ ਪਾਸ ਹੋਣ ਵਾਲੇ ਨੂੰ ਗੁਰਿਆਈ ਮਿਲਣੀ ਸੀ। ਜਿਵੇਂ ਦੋ ਪਰਚੇ ਪਾ ਕਰ ਗੁਰੂ ਜੀ ਨੇ ਭਾਈ ਲਹਿਣਾ ਜੀ ਦੀ ਪ੍ਰੀਖਿਆ ਕੀਤੀ। ਉਹ ਸਾਰਾ ਵੇਰਵਾ ਇਸ ਤਰ੍ਹਾਂ ਹੈ। ਕਰਤਾਰਪੁਰ ਦਾ ਇਲਾਕਾ ਪਹਾੜਾਂ ਦੇ ਪੈਰਾਂ ਵਿੱਚ ਹੋਣ ਕਰਕੇ ਬਾਰਸ਼ ਬਹੁਤ ਹੁੰਦੀ ਸੀ। ਇੱਕ ਦਿਨ ਬਹੁਤ ਬਾਰਸ਼ ਆਈ, ਧਰਮਸ਼ਾਲਾ ਦੀ ਕੰਧ ਢਹਿ ਗਈ। ਜਦੋਂ ਕੰਧ ਢਹਿ ਰਹੀ ਸੀ, ਤਦੋਂ ਭਾਈ ਲਹਿਣਾ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਗੁਰੂ ਜੀ ਸੁੱਤੇ ਹੋਏ ਸਨ। ਭਾਈ ਲਹਿਣਾ ਜੀ ਨੇ ਰੌਲਾ ਪਾ ਕਰ ਕਿਸੇ ਨੂੰ ਸੱਦਣ ਦੀ ਥਾਂ ਆਪ ਹੀ ਸ਼ਤੀਰ ਥੱਲੇ ਸਿਰ ਦੇ ਦਿੱਤਾ। ਛੱਤ ਦਾ ਪੱਖਾ ਡਿੱਗਣ ਨਾ ਦਿੱਤਾ। ਉਹ ਸੱਚਾ ਪ੍ਰੇਮੀ ਬਣ ਚੁੱਕਾ ਸੀ। ਸੱਚੇ ਪ੍ਰੇਮੀਆਂ ਦੀ ਪਰਮੇਸ਼ਰ ਆਪ ਸਹਾਇਤਾ ਕਰਦਾ ਹੈ। ਉਹਨਾਂ ਨੂੰ ਭਾਰ ਨਾ ਲੱਗਾ। ਸਾਰੀ ਰਾਤ ਖਲੋਤੇ ਰਹੇ। ਗੁਰੂ ਜੀ ਨੇ ਦੇਖਿਆ ਤਾਂ ਨਿਹਾਲ ਕੀਤਾ। ਉਸੇ ਸਾਲ ਦੀ ਬਾਰਸ਼ ਨਾਲ ਇੱਕ ਹੋਰ ਕੰਧ ਮੀਂਹ ਨਾਲ ਖੁਰ ਕੇ ਰਾਤ ਨੂੰ ਢਹਿ ਢੇਰੀ ਹੋ ਗਈ। ਉਸੇ ਵੇਲੇ ਰਾਤ ਅਜੇ ਅੱਧੀ ਸੀ, ਮੀਂਹ ਵਰ ਰਿਹਾ ਸੀ। ਗੁਰੂ ਜੀ ਨੇ ਸਿੱਖਾਂ ਤੇ ਪੁੱਤਰਾਂ ਦਾ ਸਿਦਕ ਤੇ ਭਰੋਸਾ ਪਰਖਣ ਵਾਸਤੇ ਹੁਕਮ ਕੀਤਾ, ਇਸ ਕੰਧ ਨੂੰ ਇਸੇ ਵੇਲੇ ਉਸਾਰਿਆ ਜਾਵੇ। ਸਭ ਨੇ ਇਹੋ ਉੱਤਰ ਦਿੱਤਾ ਸੀ, ਮੀਂਹ ਵਰ ਰਿਹਾ ਹੈ, ਰਾਤ ਸਮੇਂ ਕੰਧ ਨਹੀਂ ਉਸਰ ਸਕਦੀ, ਸਵੇਰੇ ਉਸਾਰਾਂਗੇ। ਪੁੱਤਰਾਂ ਦਾ ਉੱਤਰ ਸੀ, ਪਿਤਾ ਜੀ, ਰਾਜ ਮਜ਼ਦੂਰ ਜਾਂ ਸੇਵਕ ਲੱਗ ਕੇ ਕੰਧ ਕੱਢ ਦੇਣਗੇ, ਅਸੀਂ ਰਾਤ ਕਿਵੇਂ ਕੰਧ ਬਣਾ ਸਕਦੇ ਹਾਂ? ਪਰ ਭਾਈ ਲਹਿਣਾ ਜੀ ਨੇ ਲੱਕ ਬੰਨ੍ਹ ਲਿਆ। ਟੋਕਰੀ ਅਰ ਕਹੀ ਲੈ ਕੇ ਗਾਰੇ ਦੀ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ। ਰਾਤੋਂ ਰਾਤ ਚੋਖੀ ਕੰਧ ਬਣਾ ਲਈ। ਗੁਰੂ ਜੀ ਨੇ ਕਿਹਾ, ਪੁਰਸ਼ਾ, ਇਹ ਕੰਧ ਵਿੰਗੀ ਹੈ, ਚੰਗੀ ਨਹੀਂ, ਢਾਹ ਕੇ ਹੋਰ ਬਣਾ। ਸੱਤ ਬਚਨ ਆਖ ਕੇ ਲਹਿਣਾ ਜੀ ਨੇ ਕੰਧ ਢਾਹ ਸੁੱਟੀ, ਨਵੇਂ ਸਿਰੇ ਕੱਢ ਲਈ। ਭਾਈ ਲਹਿਣਾ ਜੀ ਨੇ ਉਸ ਕੰਧ ਦਾ ਟੋਟਾ ਤਿੰਨ ਵਾਰ ਢਾਹਿਆ ਤੇ ਤਿੰਨ ਵਾਰ ਉਸਾਰਿਆ। ਨਾ ਅੱਕ ਕੇ ਪਿੱਛੇ ਹਟੇ, ਨਾ ਥੱਕੇ। ਜੇ ਕੋਈ ਪੁੱਛਦਾ ਤਾਂ ਆਖਦੇ, ਸੇਵਕ ਨੇ ਤਾਂ ਸੇਵਾ ਕਰਨੀ ਹੈ, ਕੰਧ ਉਸਰੇ ਜਾਂ ਨਾ ਉਸਰੇ। ਚੋਜੀ ਪ੍ਰੀਤਮ ਗੁਰੂ ਨਾਨਕ ਦੇਵ ਜੀ ਇੱਕ ਰਾਤ ਜਾਗਦੇ ਹੋਏ ਆਵਾਜ਼ ਦੇ ਕਰ ਆਖਣ ਲੱਗੇ, ਪੁੱਤਰ ਸ੍ਰੀ ਚੰਦ ਜੀ, ਦਿਨ ਚੜ੍ਹਿਆ ਹੈ, ਬਾਹਰ ਧੁੱਪ ਲੱਗੀ ਹੋਈ ਹੈ, ਮੇਰੇ ਲੀੜੇ ਤਾਂ ਦਰਿਆ ਤੋਂ ਸਾਫ਼ ਕਰ ਲਿਆਓ। ਸ੍ਰੀ ਚੰਦ ਜੀ ਨੇ ਬੜੇ ਕ੍ਰੋਧ ਨਾਲ ਉੱਤਰ ਦਿੱਤਾ, ਬੁਢਾਪੇ ਆਉਣ ਪਰ ਮੱਤ ਟਿਕਾਣੇ ਨਹੀਂ ਰਹੀ, ਅਜੇ ਅੱਧੀ ਰਾਤ ਹੈ, ਆਖਦੇ ਜੇ ਦਿਨ ਚੜ੍ਹ ਗਿਆ ਹੈ। ਸੱਚਾ ਬਣਨ ਵਾਸਤੇ ਸ੍ਰੀ ਚੰਦ ਜੀ ਨੇ ਬਾਬਾ ਬੁੱਢਾ ਜੀ ਵਰਗੇ ਮੁਖੀ ਸਿੱਖਾਂ ਨੂੰ ਜਗਾ ਕਰ ਗੁਰੂ ਜੀ ਕੋਲ ਲੈ ਜਾਂਦੇ। ਸਾਰਿਆਂ ਨੇ ਕਿਹਾ, ਗੁਰੂ ਜੀ, ਅਜੇ ਅੱਧੀ ਰਾਤ ਹੈ, ਦਿਨ ਚੜ੍ਹੇਗਾ ਤਾਂ ਬਸਤਰ ਧੁੱਪ ਜਾਣਗੇ। ਗੁਰੂ ਜੀ ਮਹਾਰਾਜ ਨੇ ਫਿਰ ਇਹੋ ਆਖਿਆ, ਦਿਨ ਚੜ੍ਹਿਆ ਹੋਇਆ ਹੈ, ਲੀੜੇ ਹੁਣੇ ਧੁੱਪਣੇ ਚਾਹੀਦੇ ਹਨ।
ਇਹ ਸੁਣ ਕੇ ਭਾਈ ਲਹਿਣਾ ਜੀ ਅੱਗੇ ਵਧੇ। ਉਹਨਾਂ ਕਿਹਾ, ਹੇ ਮਾਲਕ ਜੀ, ਜੋ ਆਪ ਆਖਦੇ ਜੇ ਸੋ ਸੱਤੇ ਹੈ, ਲਿਆਓ ਬਸਤਰ ਮੈਂ ਧੋ ਲਿਆਵਾਂ। ਭਾਈ ਲਹਿਣਾ ਵੀ ਸਦਾਈ ਹੋ ਗਿਆ ਹੈ, ਜੋ ਆਖਦੇ ਹਨ ਸੋ ਇਹ ਸੱਤ ਕਰਕੇ ਮੰਨ ਲੈਂਦਾ ਹੈ, ਸਰੀਰ ਤੇ ਕਸ਼ਟ ਉਠਾਈ ਜਾਂਦਾ ਹੈ। ਇਹ ਆਖ ਕੇ ਸ੍ਰੀ ਚੰਦ ਜੀ ਜਾ ਸੁੱਤੇ, ਪਰ ਭਾਈ ਲਹਿਣਾ ਜੀ ਗੁਰੂ ਜੀ ਦੇ ਬਸਤਰ ਚੁੱਕ ਕੇ ਦਰਿਆ ਵੱਲ ਚਲੇ ਗਏ। ਪਾਰ ਬ੍ਰਹਮ ਦਾ ਹੁਕਮ ਸੀ, ਮੰਨਣ ਵਾਲਾ ਸੱਚਾ ਪ੍ਰੇਮੀ ਸਿਦਕ ਸਿੱਖ ਭਾਈ ਲਹਿਣਾ ਸੀ। ਆਖਦੇ ਹਨ, ਭਾਈ ਲਹਿਣਾ ਜੀ ਨੂੰ ਸੱਚਮੁੱਚ ਦਿਨ ਚੜ੍ਹਿਆ ਹੋਇਆ ਪ੍ਰਤੀਤ ਹੋਇਆ। ਸਾਬਣ ਨਾਲ ਬਸਤਰ ਧੋ ਕੇ ਸੁੱਕਣੇ ਪਾ ਦਿੱਤੇ। ਐਸੀ ਹਵਾ ਆਈ ਕਿ ਇੱਕਦਮ ਬਸਤਰ ਸੁੱਕ ਗਏ। ਭਾਈ ਲਹਿਣਾ ਜੀ ਨੇ ਬਸਤਰ ਜੋੜੇ, ਜੋੜ ਠੱਪ ਕੇ ਗੁਰੂ ਜੀ ਅੱਗੇ ਲਿਆ ਕੇ ਰੱਖੇ। ਧੰਨ ਹੈ ਭਾਈ ਲਹਿਣਾ ਜੀ, ਤੂੰ ਧੰਨ ਹੈ। ਗੁਰੂ ਮਹਾਰਾਜ ਜੀ ਦੇ ਬਚਨ ਸੀ। ਗੁਰੂ ਜੀ ਜਦੋਂ ਅਰਬ ਦੇਸਾਂ ਨੂੰ ਗਏ ਸਨ, ਤਦੋਂ ਇੱਕ ਅਮੀਰ ਨੇ ਸੁਲੇਮਾਨੀ ਪੱਥਰ ਦਾ ਕਟੋਰਾ ਗੁਰੂ ਮਹਾਰਾਜ ਜੀ ਨੂੰ ਭੇਟ ਕੀਤਾ ਸੀ। ਜਦੋਂ ਗੁਰੂ ਜੀ ਕੇਸੀ ਇਸ਼ਨਾਨ ਕਰਦੇ ਤਾਂ ਉਸ ਕਟੋਰੇ ਵਿੱਚ ਦਹੀਂ ਪਾ ਕੇ ਖੂਹ ਉੱਪਰ ਇਸ਼ਨਾਨ ਕਰਨ ਜਾਇਆ ਕਰਦੇ ਸਨ। ਗੁਰੂ ਜੀ ਇਸ਼ਨਾਨ ਕਰਨ ਗਏ। ਸਬੱਬ ਨਾਲ ਦੋਨੋਂ ਪੁੱਤਰ ਤੇ ਸਿੱਖ ਉਸ ਖੂਹ ਉੱਪਰ ਖਲੋਤੇ ਸਨ। ਇਸ਼ਨਾਨ ਕਰਨ ਪਿੱਛੋਂ ਜਾਣ ਬੁੱਝ ਕੇ ਗੁਰੂ ਜੀ ਨੇ ਉਹ ਕਟੋਰਾ ਇੱਕ ਚਿੱਕੜ ਵਾਲੇ ਡੂੰਘੇ ਚੁਬਚੇ ਵਿੱਚ ਸੁੱਟ ਦਿੱਤਾ। ਸੁੱਟ ਕੇ ਪੁੱਤਰਾਂ ਨੂੰ ਕਿਹਾ, ਕਟੋਰਾ ਕੱਢੋ। ਪੁੱਤਰ ਹੱਸ ਕੇ ਪਾਸੇ ਹੋ ਗਏ। ਚਿੱਕੜ ਵਿੱਚੋਂ ਕਟੋਰਾ ਅਸੀਂ ਕੱਢੀਏ, ਪਤਾ ਨਹੀਂ ਪਿਤਾ ਜੀ ਨੂੰ ਦਿਨੋਂ ਦਿਨ ਕੀ ਹੋ ਗਿਆ ਹੈ, ਅਣਹੋਣੀਆਂ ਗੱਲਾਂ ਕਰਦੇ ਹਨ। ਕਿਸੇ ਹੋਰ ਸਿੱਖ ਨੇ ਵੀ ਚੁਬਚੇ ਵਿੱਚੋਂ ਕਟੋਰਾ ਕੱਢਣ ਦਾ ਯਤਨ ਨਾ ਕੀਤਾ। ਜਦੋਂ ਦਾਤੇ ਨੇ ਭਾਈ ਲਹਿਣਾ ਜੀ ਵੱਲ ਇਸ਼ਾਰਾ ਕੀਤਾ ਤਾਂ ਭਾਈ ਲਹਿਣਾ ਜੀ ਨੇ ਸਣੇ ਕੱਪੜਿਆਂ ਚੁਬਚੇ ਵਿੱਚ ਛਾਲ ਮਾਰ ਦਿੱਤੀ। ਕਟੋਰਾ ਬਾਹਰ ਕੱਢਿਆ, ਉਸ ਨੂੰ ਧੋ ਕੇ ਸਾਫ਼ ਕੀਤਾ ਔਰ ਗੁਰੂ ਮਹਾਰਾਜ ਜੀ ਨੂੰ ਫੜਾ ਆਪ ਆਪਣੇ ਲੀੜੇ ਧੋਣ ਤੇ ਇਸ਼ਨਾਨ ਕਰਨ ਵਾਸਤੇ ਦਰਿਆ ਤੇ ਚਲਾ ਗਿਆ। ਭਾਈ ਲਹਿਣਾ ਜੀ ਦੀ ਪ੍ਰੀਖਿਆ ਦੀਆਂ ਅਨੇਕਾਂ ਸਾਖੀਆਂ ਹਨ, ਕਿਉਂਕਿ ਗੁਰੂ ਜੀ ਆਪ ਨੂੰ 3-4 ਸਾਲ ਪਰਖਦੇ ਰਹੇ ਸਨ। ਪਰ ਸਭ ਤੋਂ ਵੱਡੀ ਘਟਨਾ ਇਹ ਸੀ ਕਿ ਜਿਸ ਨੂੰ ਲਿਖਣਾ ਜ਼ਰੂਰੀ ਹੈ। ਕਈ ਦਿਨ ਬਾਰਸ਼ ਹੁੰਦੀ ਰਹੀ। ਧਰਮਸ਼ਾਲਾ ਵਿੱਚ ਬਹੁਤ ਸੰਤ ਸੀ, ਪਰ ਅੰਨ ਦਾਣਾ ਮੁੱਕ ਗਿਆ। ਗੁਰੂ ਜੀ ਨੇ ਸ਼ਾਇਦ ਆਪ ਖੇਲ ਵਰਤਾਇਆ। ਸੰਗਤ ਨੂੰ ਭੁੱਖ ਦਾ ਅਨੁਭਵ ਹੋਈ। ਬਾਰਸ਼ ਖਲੋਤੀ ਤਾਂ ਸਾਰਿਆਂ ਨੇ ਕਿਹਾ, ਗੁਰੂ ਜੀ, ਲੰਗਰ ਵਾਸਤੇ ਰਸਦ ਦੀ ਲੋੜ ਹੈ। ਗੁਰੂ ਜੀ ਨੇ ਇਹ ਗੱਲ ਅਣਸੁਣੀ ਕਰਕੇ ਧਰਮਸ਼ਾਲਾ ਤੋਂ ਬਾਹਰ ਚਲੇ ਗਏ। ਇੱਕ ਕਿੱਕਰ ਕੋਲ ਖਲੋ ਕੇ ਆਖਣ ਲੱਗੇ, ਕੋਈ ਇਸ ਉੱਪਰ ਚੜ੍ਹੇ ਤੇ ਮਠਿਆਈ ਝਾੜੇ। ਸਾਰੇ ਹੈਰਾਨ ਹੋਏ ਕਿ ਕੰਡਿਆਂ ਤੇ ਤੁੱਕਲਿਆਂ ਤੋਂ ਬਿਨਾਂ ਕਿੱਕਰ ਉੱਤੇ ਕੱਖ ਮਠਿਆਈ ਕਿੱਥੋਂ ਝੜੇਗੀ।
ਪਰ ਜਦੋਂ ਗੁਰੂ ਜੀ ਨੇ ਨੇਤਰ ਭਰ ਕੇ ਭਾਈ ਲਹਿਣਾ ਜੀ ਵੱਲ ਵੇਖਿਆ ਤਾਂ ਉਹ ਝਟਪਟ ਕਿੱਕਰ ਉੱਤੇ ਚੜ੍ਹ ਗਏ ਤੇ ਹਲੂਣੇ ਮਾਰੇ, ਤਾਂ ਸੱਚਮੁੱਚ ਕਿੱਕਰ ਉੱਤੋਂ ਕਈ ਪ੍ਰਕਾਰ ਦੀਆਂ ਮਠਿਆਈਆਂ ਝੜੀਆਂ, ਜੋ ਸੰਗਤ ਨੂੰ ਛਕਾਈਆਂ ਗਈਆਂ। ਇੱਕ ਦਿਨ ਗੁਰੂ ਜੀ ਨਿਰਾਲਾ ਹੀ ਸਾਂਗ ਵਰਤਾ ਬੈਠੇ। ਸਵੇਰੇ ਤਾਰਿਆਂ ਦੀ ਛਾਵੇਂ ਇਕੱਲੇ ਘਰੋਂ ਨਿਕਲੇ। ਜਦੋਂ 12 ਕੁ ਵੱਜੇ ਤਾਂ ਪੰਜ ਸੱਤ ਕੁੱਤੀਆਂ ਤੇ ਕੁੱਤੇ ਰੱਸੀਆਂ ਪਾ ਕੇ ਫੜੇ ਹੋਏ ਸਨ। ਕਛਹਿਰੇ ਪਹਿਨੇ, ਉਦਾਲੇ ਬਸਤਰ, ਮੈਲੇ ਤੇ ਲੀਰੋ ਲੀਰ ਸਨ। ਚਿਹਰੇ ਉੱਤੇ ਕ੍ਰੋਧ ਦੇ ਨਿਸ਼ਾਨ ਸਨ। ਸ਼ਰਾਬੀਆਂ ਦੀਆਂ ਤਰ੍ਹਾਂ ਅੱਖਾਂ ਲਾਲ ਸੀ। ਹੱਥ ਵਿੱਚ ਲੰਮਾ ਮੋਟਾ ਸੋਟਾ ਸੀ। ਧਰਮਸ਼ਾਲਾ ਦੇ ਲਾਗੇ ਆਏ। ਜੋ ਵੀ ਸਿੱਖ ਲਾਗੇ ਗਿਆ, ਉਸ ਨੂੰ ਸੋਟਾ ਮਾਰਨ ਲੱਗ ਪਏ। ਇਹ ਦੇਖ ਕੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਤੇ ਅਗਿਆਨੀ ਸਿੱਖਾਂ ਨੂੰ ਇਹ ਅਨੁਭਵ ਕੀਤਾ ਕਿ ਗੁਰੂ ਜੀ ਪਾਗਲ ਹੋ ਗਏ ਹਨ। ਗੁਰੂ ਜੀ ਦੇ ਚੋਜ ਦਾ ਕੋਈ ਭੇਤ ਨਹੀਂ ਸੀ। ਅੱਧਾ ਕੁ ਘੰਟਾ ਧਰਮਸ਼ਾਲਾ ਦੇ ਬੂਹੇ ਅੱਗੇ ਖਲੋਣ ਪਿੱਛੋਂ ਗੁਰੂ ਮਹਾਰਾਜ ਜੀ ਕੁੱਤਿਆਂ ਨੂੰ ਖਿੱਚਦੇ ਹੋਏ ਬਾਹਰ ਨੂੰ ਤੁਰ ਪਏ। ਸਿੱਖ ਮਗਰ ਨੱਸੇ। ਜੋ ਨੇੜੇ ਜਾਂਦੇ, ਉਹਨਾਂ ਨੂੰ ਗੁਰੂ ਜੀ ਸੋਟਾ ਮਾਰਦੇ। ਗੁਰੂ ਜੀ ਦੇ ਸੁਪੁੱਤਰ ਤੇ ਕੱਚੇ ਪੀਲੇ ਸਿੱਖ ਸਭ ਪਿੱਛੇ ਰਹਿ ਗਏ। ਸਿਰਫ ਪੰਜ ਸਿੱਖ ਨਿੱਤਰੇ। ਉਹ ਗੁਰੂ ਜੀ ਤੇ ਪੂਰਨ ਭਰੋਸਾ ਰੱਖਦੇ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਗੁਰੂ ਜੀ ਸਿੱਖਾਂ ਦਾ ਸਿਦਕ ਪਰਖਣ ਵਾਸਤੇ ਚੋਜ ਕਰ ਰਹੇ ਸਨ। ਉਹਨਾਂ ਸਿੱਖਾਂ ਵਿੱਚ ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ ਮੁਖੀ ਸਨ। ਸਭ ਤੋਂ ਮੋਹਰੇ ਭਾਈ ਲਹਿਣਾ ਜੀ ਸਨ। ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਸੋਟਿਆਂ ਨਾਲ ਕੁੱਟਿਆ, ਪਰ ਭਾਈ ਲਹਿਣਾ ਜੀ ਨੇ ਪਿੱਛਾ ਨਾ ਛੱਡਿਆ। ਆਖਰ ਗੁਰੂ ਜੀ ਖਲੋ ਗਏ, ਕੁੱਤੇ ਛੱਡ ਦਿੱਤੇ ਔਰ ਭਾਈ ਲਹਿਣਾ ਜੀ ਨੂੰ ਕੁੱਟ-ਕੁੱਟ ਕੇ ਛਾਤੀ ਨਾਲ ਲਾ ਕੇ ਕਿਹਾ, "ਹੇ ਭਾਈ ਲਹਿਣਾ ਜੀ, ਤੂੰ ਲੈਣਾ ਹੈ, ਅਸਾਂ ਦੇਣਾ ਹੈ। ਅੱਜ ਤੋਂ ਤੂੰ ਸਾਡੇ ਅੰਗ ਨਾਲ ਲੱਗ ਕੇ ਅੰਗਦ ਹੋਇਆ। ਮੈਂ ਬਹੁਤ ਪ੍ਰਸੰਨ ਹਾਂ। ਮੈਂ ਪਰਖ ਲਿਆ, ਆਗਿਆ ਪਾਲਣ ਕਰਨ ਵਿੱਚ ਸਿਰਫ ਤੂੰ ਪਾਸ ਹੋਇਆ ਹੈ। ਸਿੱਖੀ ਵੱਲੋਂ ਤਿੱਖੀ ਹੈ, ਇਹ ਕੋਈ ਹੀ ਇਸ ਨੂੰ ਸਮਝ ਸਕਦਾ ਹੈ।" ਇਸ ਤਰ੍ਹਾਂ ਦੀ ਕਠਿਨ ਪ੍ਰੀਖਿਆ ਕਰਨ ਦੇ ਪਿੱਛੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਗੱਦੀ ਭਾਈ ਲਹਿਣਾ ਜੀ ਨੂੰ ਬਖਸ਼ੀ ਔਰ ਨਾਮ ਬਦਲ ਕੇ ਗੁਰੂ ਅੰਗਦ ਦੇਵ ਜੀ ਰੱਖ ਦਿੱਤਾ। ਨਿਰਾ ਨਾਮ ਹੀ ਨਾ ਬਦਲਿਆ, ਸਗੋਂ ਜੀਵਨ ਵੀ ਬਦਲ ਦਿੱਤਾ ਤੇ ਸਿੱਖੀ ਦੇ ਬੇੜੇ ਦੇ ਪ੍ਰਧਾਨ ਮਲਾਹ ਬਣਾ ਦਿੱਤੇ, ਜੋ ਪਾਪੀਆਂ, ਅਗਿਆਨੀਆਂ ਤੇ ਭੁੱਲੜਾਂ ਨੂੰ ਕੁਰਾਹੇ ਤੁਰਨ ਤੋਂ ਰੋਕ ਕੇ ਸਤਮਾਰਗ ਦੇ ਰਸਤੇ ਤੋਰਨ ਲੱਗੇ। ਗੁਰਿਆਈ ਦਾ ਤਿਲਕਦਾ ਹਲ ਪਿੱਛੇ ਲਿਖ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਮਹਾਰਾਜ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।